ਅੱਜ ਇੱਕ ਕਾਂਗਰਸ ਦਾ ਹਾਸੋਹੀਣੀ ਬਿਆਨ ਆਇਆ ਹੈ ਕਿ ਅਸੀਂ ਕਿਸੇ ਨੂੰ ਵੀ, ਬੀਜੇਪੀ ਨੂੰ ਹਰਾਉਣ ਵਾਸਤੇ ਕਿਸੇ ਨੂੰ ਵੀ ਸਮਰਥਨ ਕਰ ਸਕਦੇ ਹਾਂ। ਇਹ ਮੈਂ ਸੋਚਦਾ ਹਾਂ ਕਿ ਚੰਡੀਗੜ੍ਹ ਵਾਸਤੇ ਪਬਲਿਕ ਹੈ, ਉਹਦੇ ਵਾਸਤੇ ਇੱਕ ਧੋਖਾ ਹੈ। ਉਹਦੇ ਵਿੱਚ ਬਿਆਨ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਅਸੀਂ ਜਿਹੜਾ ਇਹ ਸਮਰਥਨ ਕਰਾਂਗੇ, ਇਹ ਚੰਡੀਗੜ੍ਹ ਦੀ ਲੋਕਾਂ ਦੀ ਭਲਾਈ ਵਾਸਤੇ ਕਰਾਂਗੇ। ਮੈਂ ਕਾਂਗਰਸ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਇਸ ਗਠਬੰਧਨ ਨਾਲ ਜਾਂ ਇਸ ਸਮਰਥਨ ਨਾਲ ਚੰਡੀਗੜ੍ਹ ਦੀ ਕੀ ਭਲਾਈ ਹੋ ਸਕਦੀ ਹੈ? ਇਹਦੇ ਵਿੱਚ ਸਿਰਫ ਇੱਕ ਸਵਾਰਥ ਤੋਂ ਇਲਾਵਾ ਹੋਰ ਕੁਝ ਨਹੀਂ ਹੈ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਐਮਪੀ ਇਲੈਕਸ਼ਨ ਵਿੱਚ ਤੁਸੀਂ ਘਰ ਘਰ ਜਾ ਕੇ ਆਪ ਦੇ ਵਰਕਰਾਂ ਨੇ ਵੀ ਕਾਂਗਰਸ ਨੂੰ ਸਮਰਥਨ ਦਿੱਤਾ। ਹੁਣ ਤੁਸੀਂ ਸਮਝਦੇ ਹੋ ਕਿ ਤੁਸੀਂ ਸਟਰੋਂਗ ਨਹੀਂ ਹੋ ਇਸ ਟਾਈਮ, ਔਰ ਇਸੀ ਲਾਲਚ ਕਾਰਨ ਕਿ ਅੱਗੇ ਤੁਸੀਂ ਆਪਸ 'ਚ ਲੜਨਾ ਹੈ, ਔਰ ਫਿਰ ਇਸ ਟਾਈਮ ਤੁਸੀਂ ਇੱਕ ਦੂਜੇ ਨੂੰ ਸਮਰਥਨ ਕਰ ਰਹੇ ਹੋ। ਇਹ ਸਿਰਫ ਇੱਕ ਸੱਤਾ ਦੀ ਲਾਲਸਾ ਤੋਂ ਬਗੈਰ ਇਹ ਕੁਝ ਵੀ ਨਹੀਂ ਹੈਗਾ, ਕਿਉਂਕਿ ਤੁਸੀਂ ਇਹ ਦੇਖੋ ਕਿ ਪੰਜਾਬ ਵਿੱਚ ਤੁਸੀਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ, ਇੱਕ ਦੂਸਰੇ ਉੱਤੇ ਕੇਸ ਕਰਦੇ ਹੋ, ਸਾਰਾ ਬੁਰਾ ਹਾਲ ਕਰਦੇ ਹੋ, ਔਰ ਚੰਡੀਗੜ੍ਹ 4 ਕਿਲੋਮੀਟਰ ਅੱਗੇ ਆ ਕੇ ਚੰਡੀਗੜ੍ਹ ਵਿੱਚ ਐਸਾ ਕੀ ਪਿਆਰ ਜਾਗ ਜਾਂਦਾ ਹੈ ਜਿਹਦੇ ਨਾਲ ਤੁਸੀਂ ਆਪਸ ਵਿੱਚ ਗਠਬੰਧਨ ਵੀ ਕਰਦੇ ਹੋ, ਆਪਸ ਵਿੱਚ ਇੱਕ ਦੂਜੇ ਨੂੰ ਵੋਟਾਂ ਵੀ ਪਵਾਉਂਦੇ ਹੋ? ਮੈਂ ਸਮਝਦਾ ਕਿ ਚੰਡੀਗੜ੍ਹ ਦੇ ਲੋਕ ਬਹੁਤ ਸਿਆਣੇ ਹਨ। ਅੱਜ 4 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ ਔਰ 1 ਸਾਲ ਹੋਰ ਰਹਿ ਗਿਆ, ਔਰ ਮੈਂ ਸਮਝਦਾ ਕਿ 1 ਸਾਲ ਚੰਡੀਗੜ੍ਹ ਦੀ ਜਨਤਾ ਨੂੰ ਤੁਹਾਡੇ ਜਿਹੜੇ ਆ ਰਾਜ ਕਰਨ ਦੀ ਜਿਹੜੀ ਸੋਚ ਹੈ, ਇਹਨੂੰ ਸਮਝ ਕੇ ਜੋ ਅੱਗੇ ਤੁਸੀਂ ਪਬਲਿਕ ਅੱਗੇ ਆਓਗੇ, ਕੀ ਮੂੰਹ ਲੈ ਕੇ ਤੁਸੀਂ ਪਬਲਿਕ ਅੱਗੇ ਆਓਗੇ? ਮੈਂ ਸਮਝਦਾ ਕਿ ਅਸੀਂ ਜੋ ਤੁਹਾਡਾ ਸੋਚ ਹੈ, ਜੋ ਤੁਸੀਂ ਸੱਤਾ ਨੂੰ ਪਾਉਣ ਵਾਸਤੇ ਸੋਚਦੇ ਹੋ, ਪਬਲਿਕ ਆਉਣ ਵਾਲੇ 2025 ਵਿੱਚ ਤੁਹਾਨੂੰ ਮੂੰਹ ਤੋੜ ਜਵਾਬ ਦੇਗੀ। ਇੱਕ ਤਰਫ ਬੀਜੇਪੀ ਕੌਂਸਲਾਂ ਦੀ ਖਰੀਦ ਫਰੋਖਤ ਕਰ ਰਹੀ ਹੈ, ਦੂਸਰੀ ਤਰਫ ਤੁਸੀਂ ਸੱਤਾ ਦੀ ਲਾਲਚ ਵਾਸਤੇ, ਸਿਰਫ ਸੱਤਾ ਦੀ ਲਾਲਚ ਵਾਸਤੇ ਤੁਸੀਂ ਇਹ ਜੋ ਸਮਰਥਨ ਦੇ ਰਹੇ ਹੋ, ਇਹ ਪਬਲਿਕ ਵਾਸਤੇ ਸਰਾਸਰ ਧੋਖਾ ਹੈ। ਸੋ ਮੈਂ ਚੰਡੀਗੜ੍ਹ ਦੀ ਜਨਤਾ ਨੂੰ ਇਹੀ ਅਪੀਲ ਕਰਾਂਗਾ, ਕੋਈ ਗੱਲ ਨਹੀਂ, 4 ਸਾਲ ਹੋ ਗਏ ਹਨ, ਸਾਲ ਹੋਰ ਰਹਿ ਗਿਆ ਹੈ, ਔਰ ਤੁਸੀਂ ਇਹਨਾਂ ਸਾਰੀ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦੇਣਾ ਹੈ ਔਰ ਅੱਗੇ ਤੁਸੀਂ ਜੋ ਅੱਛੇ ਕੈਂਡੀਡੇਟ ਹਨ ਉਹਨਾਂ ਨੂੰ ਚੁਣੋ, ਤਾਂ ਕਿ ਇਸ ਤਰ੍ਹਾਂ ਦੀ ਸੋਚ ਵਾਲੇ ਲੋਕ ਸਾਡੇ ਚੰਡੀਗੜ੍ਹ ਵਿੱਚ ਸੱਤਾ ਵਿੱਚ ਆਉਣ ਦੇ ਕਾਬਿਲ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।